ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਗੁਰਦਾਸਪੁਰ ਦੇ ਥਾਣਾ ਪੁਰਾਣਾ ਸਾਲਾਨਾ ਦੇ ਅਧੀਨ ਪੈਂਦੇ ਪਿੰਡ ਭੈਣੀ ਮਿਨੀਮਾ ਵਿਖੇ ਇੱਕ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨਿਸ਼ਾ ਨਾਮਕ ਔਰਤ ਦੇ ਘਰ ਦੇ ਵਿੱਚ ਵੜ ਕੇ ਚਾਰ ਤੋਂ ਪੰਜ ਵਿਅਕਤੀਆਂ ਨੇ ਕੀਤੀ ਕੁੱਟਮਾਰ। ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਫੋਟੋ ਦਰਜ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ।
ਮੇਰਾ ਨਾਮ ਨਿਸ਼ਾ ਚੌਹਾਨ ਹੈ। ਮੈਂ ਭੈ ਪਿੰਡ ਭੈਣੀ ਮੀਲਮਾ ਦੀ ਰਹਿਣ ਵਾਲੀ ਹਾਂ। ਮੇਰੇ ਹਸਬੈਂਡ ਦੀਪਕ ਸਿੰਘ, ਉਹ ਅਮੂਲ ਕੰਪਨੀ 'ਚ ਜੋਬ ਕਰਦੇ ਆ। ਕੱਲ੍ਹ ਤਕਰੀਬਨ ਕੋਈ ਸ਼ਾਮੀ ਸਾਢੇ ਕੁ ਅੱਠ ਵਜੇ ਦੀ ਗੱਲ ਹੈ। ਮੇਰੇ ਬੱਚੇ ਦੋ ਅਤੇ ਮੇਰੇ ਫਾਦਰ ਸਾਹਿਬ ਘਰ ਸੀਗੇ ਅਤੇ ਘਰ ਕੋਈ ਨਹੀਂ ਸੀ, ਅਤੇ ਇਹਨਾਂ ਸਾਡੇ ਸਾਹਮਣੇ ਗੁਆਂਢ ਵਾਲੇ ਆ, ਉਹ ਸਾਡੇ ਘਰ ਆਏ ਆ ਅਤੇ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ। ਉਸ ਉਹਨਾਂ ਦੀ ਕੋਈ ਪਹਿਲੀ ਰੰਜਿਸ਼ ਹੈਗੀ ਸੀ। ਸਾਡੇ ਅੱਜ ਤੋਂ ਕੋਈ ਦੋ ਚਾਰ ਮਹੀਨੇ ਪਹਿਲਾਂ ਰਾਜਨੀਤੀ ਦੀ ਪ੍ਰੋਬਲਮ ਸੀਗੀ। ਇਹਨਾਂ ਨੇ ਸਾਡੇ ਗੇਟ ਅੱਗੇ ਕੁਰਸੀ ਰਖਾਈ ਸੀ। ਉਹ ਕੁਰਸੀ ਅਸੀਂ ਐਸਐਸਪੀ ਅੱਗੇ ਪੇ ਪਹਿਲਾਂ ਐਸਐਚਓ ਅੱਗੇ ਪੇਸ਼ ਹੋਏ ਹਾਂ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਅਸੀਂ ਐਸਐਸਪੀ ਅੱਗੇ ਪੇਸ਼ ਹੋਏ ਹਾਂ। ਉੱਥੇ ਸਾਡੀ ਜਾ ਕੇ ਜਿਹੜੀ ਹੈ ਰਾ- ਮਤਲਬ ਕਿ ਰਾਜੀਨਾਮਾ ਹੋਇਆ ਅਤੇ ਕੁਰਸੀ ਜਿਹੜੀ ਆਪਾਂ ਚੁਕਵਾਈ, ਉਹ ਵੀ ਤਕਰੀਬਨ ਤਿੰਨ ਮਹੀਨੇ ਬਾਅਦ। ਉਸ ਤੋਂ ਬਾਅਦ ਕੱਲ੍ਹ ਕੀ ਗੱਲ ਹੋਈ ਹੈ, ਕੱਲ੍ਹ ਇਹ ਸਾਡੇ ਗੇਟ ਦੇ ਅੱਗੇ ਆਏ ਆ, ਸਾਡਾ ਗੇਟ ਖੜਕਾਇਆ ਜ਼ੋਰ ਜ਼ੋਰ ਦੀ ਇਹਨਾਂ ਨੇ। ਜਦੋਂ ਮੈਂ ਗੇਟ ਖੋਲ੍ਹਿਆ ਆ, ਗੇਟ ਖੋਲ੍ਹਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਦੀ ਬੇਟੀ ਤਾਨੀਆ, ਉਹ ਅੰਦਰ ਆਈ ਆ। ਤਾਨੀਆ ਨੇ ਆ ਕੇ ਪਹਿਲਾਂ ਮੇਰੇ ਥੱਪੜ ਮਾਰਿਆ ਆ। ਉਸ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਹਰਸ਼ ਅਰਸ਼ਦੀਪ ਸਿੰਘ ਆਇਆ, ਫਿਰ ਪਿੰਕੀ ਦੇਵੀ ਆਈ ਹੈ, ਅ, ਰੋਸ਼ ਰੋਸ਼ਨ ਲਾਲ ਆਇਆ ਆ। ਇਹ ਸਾਰੇ ਅੰਦਰ ਆਏ ਆ, ਇਹਨਾਂ ਨੇ ਮੇਰੇ ਉੱਤੇ ਹਮਲਾ ਕੀਤਾ ਆ।